ਅਸੀਂ ਚੰਗਿਆ, ਜੇ ਗੱਲ ਰਾਜ ਦੀ ਕਰੀ ਤਾਂ ਅੱਤਵਾਦੀਆਂ। ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ।
ਨੂੰ ਆਪਾਂ ਉਦੋਂ ਗਲਤ ਕਹਿ ਸਕਦੇ ਹਾਂ ਜਦੋਂ ਆਪ ਸਹੀ ਹੋਵਾਂਗੇ। ਹੁਣ ਅਸੀਂ ਸਾਰਿਆਂ ਨੇ ਬੜਾ ਰੌਲਾ ਪਾਇਆ ਵੀ ਸਰਕਾਰ ਨੇ ਬੜਾ ਧੱਕਾ ਕੀਤਾ ਹੈ, ਸਾਡੇ ਅੰਮ੍ਰਿਤ ਛਕਾਉਂਦੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਤਾ, ਦੋ ਵਾਰੀ ਐਨ ਐਸ ਏ ਲਾਤੀ। ਪਰ ਹੁਣ ਗੱਲ ਆ ਗਈ ਸਾਡੇ ਆਪਣੇ ਤੇ। ਭਾਈ ਅਮ੍ਰਿਤਪਾਲ ਸਿੰਘ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਏ, ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ। ਹੁਣ ਪਤਾ ਲੱਗਣਾ ਵੀ ਅਸੀਂ ਕਿੰਨੇ ਕੁ ਸਹੀ, ਕਿ ਫੈਸਲਾ ਸਾਡੇ ਹੱਥ ਵਿੱਚ ਆ।
ਲੰਗਰੀ ਚਲਾਈਏ ਅਸੀਂ ਚੰਗਿਆ, ਜੇ ਗੱਲ ਰਾਜ ਦੀ ਕਰੀ ਤਾਂ ਅੱਤਵਾਦੀਆਂ। ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ।